ਕੀ ਜੋਤਿਸ਼ ਨੂੰ ਤੁਸੀਂ ਉੱਥੇ ਤੱਕ ਹੀ ਸੀਮਿਤ ਰੱਖਦੇ ਹੋ ਜਾਂ ਫਿਰ ਇਹਨੂੰ ਜੋੜਦੇ ਹੋ ਹੋਲਿਸਟਿਕ ਚੀਜ਼ਾਂ ਦੇ ਨਾਲ, ਅੱਗੇ ਕੁਝ ਐਕਸਟੈਂਸ਼ਨ ਕਰਦੇ ਹੋ ਇਹਦੀ?
ਭਾਜੀ, ਜਿਹੜੀ ਪਲੈਨਿੰਗ ਹੈ ਨਾ, ਵਾਹਿਗੁਰੂ ਦੀ ਮਿਹਰ ਨਾਲ ਬਿਨਾਂ ਕਿਸੇ ਪਲੈਨਿੰਗ ਤੋਂ ਫੁੱਲ ਟਾਈਮ Astrology ਚ ਆਇਆ, ਤਾਂ ਮੇਰੀ ਕੋਸ਼ਿਸ਼ ਇਹ ਹੈ ਕਿ ਇਹਨੂੰ ਇੱਥੇ ਨਹੀਂ ਰੁਕਣਾ, ਅੱਗੇ ਦੀ ਜਰਨੀ ਕਰਨੀ ਹੈ। ਸਿਰਫ ਇੱਕ ਕੰਸਲਟੈਂਸੀ Astrology ਜਾਂ ਮਾਇਆ ਲੈ ਲਈ, ਇੱਥੇ ਤੱਕ ਇਸ ਸਾਇੰਸ ਨੂੰ ਨਹੀਂ ਰੋਕਣਾ। ਦੋ ਤਿੰਨ ਚੀਜ਼ਾਂ ਕਰ ਰਹੇ ਹਾਂ। ਇੱਕ ਤਾਂ ਅਸੀਂ ਇੱਕ ਨਵ ਬਾਜਵਾ ਫਿਲਮ ਪ੍ਰੋਡਕਸ਼ਨਸ ਹੈ, ਉਹਨਾਂ ਨਾਲ ਮਿਲ ਕੇ ਇੱਕ ਵੈਬ ਸੀਰੀਜ਼ ਬਣਾ ਰਹੇ ਹਾਂ ਕਿ Astrology ਕਿਵੇਂ ਇਨਸਾਨ ਦੀ ਜ਼ਿੰਦਗੀ 'ਚ ਇੰਪੈਕਟ ਪਾਉਂਦੀ ਹੈ। ਮੇਰੀ ਲਾਈਫ 'ਚ ਡਿਊਰਿੰਗ ਕੰਸਲਟੈਂਸੀ ਮੈਂ ਜਿਨ੍ਹਾਂ ਲੋਕਾਂ ਨੂੰ ਕੁਝ ਦੱਸ ਪਾਇਆ, ਜਿਨ੍ਹਾਂ ਦੀ ਲਾਈਫ 'ਚ ਕੁਝ ਬਦਲਾਵ ਲਿਆ ਸਕਿਆ, ਉਹਨਾਂ ਦੀ ਸਟੋਰੀਜ਼ ਦੇ ਉੱਤੇ ਇੱਕ ਵੈਬ ਸੀਰੀਜ਼ ਬਣਾ ਰਹੇ ਹਾਂ। ਦੂਸਰਾ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਪੰਜਾਬ 'ਚ ਇੱਕ ਇੱਦਾਂ ਦਾ ਪਲੇਸ ਬਣਾਇਆ ਜਾ ਸਕੇ ਕਿ Astrology ਨੂੰ ਰਿਲੇਟ ਕਰਕੇ ਇਨਸਾਨ ਆਪਣੇ ਮਨ ਤੱਕ ਕਿਵੇਂ ਪਹੁੰਚ ਸਕਦਾ ਹੈ, ਬਦਲਾਵ ਉਪਾਏ ਦੀ ਬਜਾਏ ਮੈਡੀਟੇਸ਼ਨ ਨਾਲ ਕਿਵੇਂ ਲਿਆਏ ਜਾ ਸਕਦੇ ਆ, ਆਪਣੇ ਆਪ ਨੂੰ ਚੇਂਜ ਕਰਕੇ ਕਿਵੇਂ ਲਿਆਇਆ ਜਾ ਸਕਦਾ, ਇੱਦਾਂ ਦਾ ਇੱਕ ਪਲੇਸ ਬਣਾਈਏ। ਉਹਦੇ ਲਈ ਕੋਸ਼ਿਸ਼ ਕਰ ਰਹੇ ਹਾਂ ਕਿ ਹੋ ਸਕਦਾ ਉਹ ਵੀ ਸਾਲ ਡੇਢ ਸਾਲ 'ਚ ਉਹ ਪ੍ਰੋਜੈਕਟ ਪੂਰਾ ਕਰ ਲਾਂਗੇ।